ਵੀ ਜੇ ਕਿਤੇ ਉਹਨੇ ਆ ਕੇ ਸ਼ਦੈਨ ਜੀ ਨੇ ਇੱਥੇ ਗੱਲ ਕਰ ਦਿੱਤੀ ਤੇ ਫਿਰ ਕੀ ਬਣੂਗਾ? ਹੁਣ ਸਮਝ ਨਹੀਂ ਲੱਗਣ ਦੀ ਕਿ ਮੈਂ ਕੀ ਕਰਾਂ ਤੇ ਕੀ ਨਾ।
ਪਹਿਲੀ ਵਾਰ ਤੇ ਜਾਣਾ ਵਾ, ਹੁਣ ਮੇਰੀ ਗੱਲ ਸੁਣ, ਆਪਣੀ ਚੀਜ਼ ਤੇ ਜਾਣਾ ਵਾ, ਹੋਰ ਕਿਤੋਂ ਮੰਗਾ ਮੈਂ ਦੱਸ? ਸੰਦੀਪ, ਤੈਨੂੰ ਤਾਂ ਪਤਾ ਹੀ ਆ ਵੀ ਗੱਡੀ ਸਾਡੇ ਕੋਲ ਹੈ ਨਹੀਂ ਆ।
ਤੇ ਫਿਰ ਉਦੋਂ ਸੋਚਣਾ ਸੀ ਨਾ, ਉਦੋਂ ਵਿਆਹ ਨਾ ਕਰਾਉਂਦੇ, ਪਹਿਲਾਂ ਗੱਡੀ ਲੈ ਲੈਂਦੇ।
ਯਾਰ ਪਤਾ ਹੀ ਅਸੀਂ ਤੇ
ਭਾਜੀ, ਸਵੇਰੇ ਤਾਂ ਮੈਂ ਜਾਣਾ ਕਿਤੇ ਗੱਡੀ ਲੈ ਕੇ, ਨਾਲੇ ਜਾਣਾ ਫੈਮਿਲੀ ਨਾਲ ਅੰਮ੍ਰਿਤਸਰ।
ਅੱਛਾ।
ਤੇ ਨਾਲੇ ਤੁਹਾਨੂੰ ਚਲਾਉਣੀ ਆਉਂਦੀ ਹੈ ਘੱਟ, ਨਾਲੇ
ਹੋ ਕੇ ਬੈਠੀ ਆ।
ਕੋਈ ਨਹੀਂ, ਚੱਲ ਜਾਂਦੇ ਆ, ਤਿਆਰ ਹੋ ਕੇ ਤੇ ਤੂੰ
ਉਹ ਚਲੋਗਾ, ਚੱਲੀਏ, ਬਸ ਮੈਂ ਸ਼ਰਟ ਪਾਉਣੀ ਹੈ ਕੱਲੀ।
ਮੋਟਰਸਾਈਕਲ ਤੇ ਚੱਲ ਜਾਓ, ਮੈਂ ਤੁਹਾਨੂੰ ਕੱਲ
ਮਾਤਾ, ਗਿਆ ਸੀ ਗੱਡੀ ਵੱਲ ਵੀ। ਅਗਲੇ ਨੇ ਨਾ ਸਿੱਧੀ ਨਾ ਕਰਤੀ ਆ। ਕਹਿੰਦਾ ਕੋਈ ਗੱਡੀ ਨਹੀਂ ਮਿਲਣੀ, ਠੀਕ ਹੈ ਨਾ? ਅਗਲੇ ਤੁਹਾਨੂੰ ਪਤਾ ਹੀ ਆ ਕਿੱਦਾਂ ਦੇ ਹੈਗੇ ਆ, ਕਹਿੰਦਾ।
ਨੱਲਾ।
ਮੋਟਰਸਾਈਕਲ ਤੇ ਬਹਿ ਕੇ ਨਾ ਹੁਣ ਮਾਂ ਨੂੰ ਧੱਕਾ ਲਾਉਣ ਡਾਓ ਮਗਰੋਂ। ਚੰਗਾ ਭਲਾ ਪਤਾ ਵਾ ਖਰਾਬ ਹੋ ਜਾਂਦੀ ਚੀਜ਼, ਕਿਰਾਏ ਤੇ ਬੰਦਾ ਕਰ ਲੈਂਦਾ।
ਬੰਦਾ ਆਂਢ ਗੁਆਂਢ ਦੀ ਮੰਗ ਲੈਂਦਾ ਵਾ। ਆ ਤੇ ਮੈਨੂੰ ਸ਼ਰਮ ਆਉਣ ਡਈ ਆ, ਇਹਦੀਆਂ ਚਾਚੀਆਂ ਤਾਈਆਂ ਵੇਂਦੀਆਂ ਹੋਣਗੀਆਂ ਤੇ ਕੀ ਆਂਦੀਆਂ ਹੋਣ।